ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਆ?
ਹਾਂਜੀ, ਠੀਕ ਹੈ ਜੀ।
ਮਿੱਤਰ ਪਿਆਰਿਓ, ਜਿਵੇਂ ਆਪਣਾ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਆ, ਮੁਕਤਸਰ ਤੋਂ ਬਠਿੰਡਾ ਰੋਡ ਨੂੰ ਜਾਈਏ ਤੇ ਭਲਾਈਆਣੇ ਪਿੰਡ ਤੇ ਜਿਹੜੇ ਵੀਰ ਆਂਡੇ ਵੇਚਦੇ ਆ ਨਾ, ਤੇ ਉਹ ਵੀਡੀਓ ਵਾਇਰਲ ਹੋਈ ਜਾਂਦੀ ਵੀ ਉਹ ਵੀਰ ਆਏ ਗੱਡੀ ਤੇ, ਜਿਵੇਂ ਉਹ ਆਂਡੇ ਲੈ ਕੇ ਵੀ ਉਹ ਗਏ ਚਲੇ।
ਹਾਂਜੀ, ਹਾਂਜੀ।
ਵੀ ਆਪਣਾ ਕਹਿਣ ਦਾ ਮਤਲਬ ਇਹ ਆ ਵੀ ਉਹ ਮੰਨ ਕੇ ਚਲੋ ਦੂਜੇ ਦਿਨ ਪੈਸੇ ਵੀ ਦੇ ਗਏ ਹਨਾ ਉਹਨਾਂ ਦੇ।
ਹਾਂਜੀ।
ਤੇ ਉਹਨਾਂ ਨੂੰ ਚਲੋ ਰਾਤ ਭਾਵੇਂ ਭੁਲੇਖਾ ਪੈ ਗਿਆ, ਤੇ ਪਹਿਲੀ ਗੱਲ ਤਾਂ ਕਹੀ ਜਾਂਦੇ ਵੀ ਅਸੀਂ ਆਂਡੇ ਵੀ ਚੋਰੀ ਨਹੀਂ ਕਰਨ ਆਏ।
ਹਾਂਜੀ, ਹਾਂਜੀ।
ਵੀ ਚੋਰੀ ਨਹੀਂ ਲਗਾਇਆ, ਵੀ ਉਹ ਆਂਹਦੇ ਵੀ ਸਕੈਨਰ 'ਚ ਪੈਸੇ ਭੇਜਤੇ ਆ।
ਹਾਂਜੀ, ਠੀਕ ਹੈ ਜੀ।
ਤੇ ਵੀ ਉਹ ਪੈਸੇ ਸਾਡੇ ਵਾਪਸ ਆ ਗਏ।
ਹਾਂਜੀ।
ਤੇ ਅਸੀਂ ਰਾਤ ਨੂੰ ਆਏ ਜਾਂ ਜਿਵੇਂ ਜੋ ਸਾਰੀ ਗੱਲਬਾਤ ਹੋਈ ਹੈ ਨਾ।
ਹਾਂਜੀ।
ਉਹ ਅਗਲੇ ਦਿਨ ਦਿਨੇ ਆਣ ਕੇ ਉਹਨਾਂ ਦੇ ਪੈਸੇ ਵੀ ਦੇ ਤੇ ਉਹਨਾਂ।
ਹਾਂਜੀ।
ਤੇ ਹੁਣ ਯੂਟਿਊਬ ਤੇ ਸੋਸ਼ਲ ਮੀਡੀਆ ਤੇ ਸਾਰੇ ਲੋਕ ਇਹ ਆਖੀ ਜਾਂਦੇ ਵੀ ਉਹ ਬੰਦਿਆਂ ਦੇ ਸਾਰੇ ਵੀ ਨੈਗੇਟਿਵ ਸਾਰੇ ਪੋਸਟਾਂ ਪਾਈ ਜਾਂਦੇ ਆ ਵਿਊ ਲੈਣ ਦੇ ਚੱਕਰਾਂ 'ਚ ਨਾ। ਤੇ ਤੁਸੀਂ ਇਹ ਵੇਖੋ ਕਿੱਡੀ ਉਹਨਾਂ ਦੀ ਸ਼ਾਬਾਸ਼ ਵਾਲੀ ਗੱਲ ਇਹ ਵੀ, ਵੀ ਤੁਸੀਂ ਉਹਨਾਂ ਇਹ ਵੀ ਸਲਾਹੁਤ ਕਰੋ ਵੀ ਅਗਲੇ ਦਿਨ ਆ ਕੇ ਅਗਲੇ ਪੈਸੇ ਵੀ ਦੇ ਗਏ ਆ।
ਹਾਂਜੀ, ਹਾਂਜੀ, ਐਡੇ ਸਰਦਾਰ ਬੰਦੇ, ਉਹ ਪੈਸੇ ਜੀ ਦੇ ਗਏ, ਉਹ ਇਮਾਨਦਾਰ ਬੰਦੇ ਸੀ ਤਾਂ ਹੀ ਪੈਸੇ ਦੇ ਗਏ ਜੀ।
ਹਾਂ, ਨਾਲੇ ਹਰਦੇਵ ਗੱਲ ਇੱਕ ਹੋਰ ਆ, ਕਿਉਂ ਪਿਰਤੇ?
ਹਾਂਜੀ, ਹਾਂਜੀ।
ਵੀ ਮੰਨ ਕੇ ਚੱਲ ਵੀ ਜਿਵੇਂ ਕੈਮਰੇ ਲੱਗੇ, ਉਹ ਆਂਡੇ ਵਾਲੇ ਆਂਡੇ ਲੈਣ ਆਏ ਜਦੋਂ।
ਹਾਂਜੀ।
ਪਹਿਲੀ ਗੱਲ ਤਾਂ ਉਹ ਪੜ੍ਹੇ ਲਿਖੇ ਬੰਦੇ ਆ ਨਾ, ਬਠਿੰਡੇ ਦੇ ਕੋਈ ਦੱਸਦੇ ਪਿੰਡ ਉੱਥੇ ਜਾਂ ਸ਼ਹਿਰਾਂ 'ਚ ਰਹਿੰਦੇ ਆ।
ਚੋਰੀ ਕਰਨੀ ਇੰਨੀ ਥੋੜ੍ਹਾ ਕਰੂਗੀ।
ਵੀ ਮੰਨ ਕੇ ਚੱਲ ਜੇ ਪਿਰਤੇ ਉਹਨਾਂ ਚੋਰੀ ਕਰ ਵੀ ਚੋਰੀ ਕਰਨੀ ਵੀ ਹੁੰਦੀ, ਚੋਰੀ ਕਰਨ ਦੇ ਮੰਨ ਕੇ ਚੱਲ ਵੀ ਕੋਈ ਉਹਨਾਂ ਦਾ ਮੂੰਹ ਬੱਝਾ ਹੁੰਦਾ।
ਸਰਦਾਰ ਬੰਦੇ ਨੇ। ਮੂੰਹ ਉਹਨਾਂ ਦੇ, ਬੰਨ੍ਹੇ ਹੁੰਦੇ।
ਹਨਾ?
ਹਾਂਜੀ, ਹਾਂਜੀ।
ਫਿਰ ਉਹ ਕੈਮਰੇ ਸਾਹਮਣੇ ਖੜ੍ਹੇ ਆ।
ਸਾਹਮਣੇ ਖੜ੍ਹੇ ਨੇ।
ਵੀ ਉਹ ਇਸ ਚੱਕਰ ਦੇ ਵਿੱਚ ਤਾਂ ਆਏ ਹੀ ਨਹੀਂ ਯਾਰ।
ਨਾ, ਨਾ, ਨਾ।
ਹਨਾ?
ਹਾਂਜੀ।
ਵੀ
ਉਦੋਂ ਕੋਈ ਗਲਤੀ ਕਿਵੇਂ ਕੋਈ ਪੈਸੇ ਉਹਨਾਂ ਪਾ ਤੇ ਜਿਵੇਂ ਮੰਨ ਲਓ।
ਹਾਂ, ਵੀ ਮੰਨ ਕੇ ਚੱਲ ਜਿਹੜਾ ਉਸ ਚੱਕਰ 'ਚ ਆਏ ਹੁੰਦੇ ਵੀ ਆਂਡੇ ਲਿਜਾਣੇ ਲਿਜਾਣੇ ਆ, ਤੇ ਉਹ ਗੱਡੀ ਗਾਂਹ ਕਰਕੇ ਠੱਲਦੇ ਜਾਂ ਬੰਦੇ ਪਾਸੇ।
ਹਾਂ।
ਹਨਾ?
ਹਾਂ।
ਗੱਡੀ ਦਾ ਨੰਬਰ ਲੱਗਾ ਸਾਰਾ ਨਾਲੇ ਉਵੇਂ।
ਹਾਂ, ਤੇ ਸਾਰਾ ਕੈਮਰੇ ਸਾਹਮਣੇ ਆਈ ਜਾਂਦੇ।
ਸਾਹਮਣੇ ਬੰਦੇ ਆਈ ਜਾਂਦੇ ਨਾਲੇ ਉਹ।
ਤੇ ਇਹ ਆਪਾਂ ਯਾਰ ਜਿਹੜੇ ਮੰਨ ਕੇ ਚੱਲ ਸਾਰੀਆਂ ਪੋਸਟਾਂ ਪਾਈ ਜਾਂਦੇ ਯਾਰ ਵੀ ਇਹ ਇੰਨਾ ਮਾੜਾ ਕੀਤਾ ਜਾਂ ਕਿਵੇਂ, ਪਰ ਆਪਾਂ ਤਾਂ ਇਹ ਇੰਨੇ ਆਂਹਦੇ ਆ ਨਾ ਵੀ ਬੰਦੇ ਸਹੀ ਯਾਰ, ਹਨਾ?
ਗਲਤੀ ਕੀਤੀ ਕਿਸੇ ਨੇ, ਐਵੇਂ ਕੰਮ ਕਰਨਾ ਨਹੀਂ
ਹਾਂ, ਵੀ ਪੋਸਟਾਂ ਨਹੀਂ ਪਾਉਣੀਆਂ ਚਾਹੀਦੀਆਂ ਨਾ।
ਐਵੇਂ ਸਗੋਂ ਪਾਉਣੀਆਂ ਚਾਹੀਦੀਆਂ।
ਵੀ ਆਪਾਂ ਮਾੜੀ ਚੀਜ਼ ਨੂੰ ਦੱਬ ਕੇ ਚੱਕਦੇ, ਉਹਨਾਂ ਇਹ ਵੀ ਵੇਖੋ ਨਾ, ਉਹਨਾਂ ਪੈਸੇ ਵਿਚਾਰੇ ਅਗਲੇ ਦਿਨ ਆਣ ਕੇ, ਅੱਵਲ ਤਾਂ ਆਂਹਦੇ ਅਸੀਂ ਰਾਤ ਨੂੰ ਹੀ ਆ ਗਏ ਸਾਂ।
ਉਸ ਆ ਗਏ, ਰਾਤ ਨੂੰ ਆ ਗਏ।
10-11 ਵਜੇ।
ਹਾਂ, 8 ਕੁ ਵਜੇ ਆ ਗਏ,
ਹਾਂ, ਤੇ ਉਹਨਾਂ ਚਲੋ ਸਮਝੌਤਾ ਹੋ ਗਿਆ ਆਪਸ ਦੇ ਵਿੱਚ, ਜੋ ਮਰਜ਼ੀ ਆ। ਹਾਂ। ਹਨਾ? ਤੇ ਬਾਕੀ ਮੈਂ ਤਾਂ ਨਾ ਵੀ ਇਸ ਤਰ੍ਹਾਂ ਨਹੀਂ ਵੀ ਪੋਸਟਾਂ ਨਾ ਪਾਓ।
ਇਹ ਕੰਮ ਨਹੀਂ ਕਰਨਾ ਚਾਹੀਦਾ। ਹਾਂ।
ਤੇ ਇਹ ਵੀ ਇੱਕ ਬੜਾ ਵੱਡਾ ਵੀ ਉਹਨਾਂ ਦੀ ਭਲੇ ਮਾਨਸੀ ਜਿਹੜੇ ਆਣ ਕੇ ਪੈਸੇ ਦੇ ਗਏ ਨਾ।
ਵਿਊ ਲੈਣ ਦੇ ਮਾਰੇ ਬਸ।
ਨਾਲੇ ਫਿਰ ਤੇ ਇੱਕ ਹੋਰ ਗੱਲ ਯਾਰ, 1700-1800 ਰੁਪਈਏ ਪਿੱਛੇ ਕੌਣ ਐ
ਕੌਣ ਅਗਲਾ ਬੇਇੱਜ਼ਤੀ ਕਰੂ 1700-1800 ਰੁਪਈਏ ਪਿੱਛੇ?
ਐਡਾ ਭੈੜਾ ਕੰਮ ਕਰਦਾ?
ਭੈੜਾ ਕੰਮ ਕਰੂਗਾ?
ਨਾਲੇ ਉਹਨਾਂ ਦੱਸਦੇ ਕਾਰੋਬਾਰ ਬਹੁਤ
ਕਾਰੋਬਾਰ ਚੰਗਾ ਅਗਲਾ, 1700-1800, ਸਰਦਾਰ ਬੰਦੇ ਥੋੜ੍ਹਾ ਕੰਮ ਕਰਨਗੇ। ਕਿੱਡੀ ਵੱਡੀ ਗੱਡੀ ਉਹਨਾਂ ਕੋਲ, ਸਾਰਾ ਕੁਝ ਦੱਸ।
ਹਾਂ, ਵਾਪਸ ਆ ਕੇ ਪੈਸੇ ਦੇ ਗਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਪੈਸੇ ਦੇ ਗਏ, ਚਲੋ ਠੀਕ ਆ।
ਸ਼ਾਬਾਸ਼।
ਨਾਲੇ ਯਾਰ ਪਿਰਤੇ, ਜੇ ਮੰਨ ਕੇ ਆਪਾਂ ਅੱਜ ਤੱਕ ਕਿੰਨੇ ਬੰਦੇ ਵੇਖੇ ਆ। ਹਾਂ। ਹਾਂਜੀ। ਵੀ ਜਿਹੜਾ ਚੋਰ ਬੰਦਾ ਹੁੰਦਾ, ਉਹ ਜਾਂ ਤਾਂ ਮੂੰਹ ਬੰਨ੍ਹ ਕੇ
ਮੂੰਹ ਬੰਨ੍ਹ ਕੇ ਆਊਗਾ, ਸਾਰਾ ਕੋਈ ਗੱਡੀ ਦੂਰ ਠੱਲੂਗਾ, ਸਾਰਾ ਕਮ ਹੋਰ ਕਰੂਗਾ।
ਤੇ ਉਹ ਤਾਂ ਵਿਚਾਰੇ ਯਾਰ ਆਮ ਨਾਰਮਲ ਆਏ ਨੇ, ਉੱਥੇ ਖੜ੍ਹੇ ਨੇ, ਉਹਨਾਂ ਨੂੰ ਭੁਲੇਖਾ ਪੈ ਗਿਆ ਕਿਤੇ ਸਕੈਨਰ ਤੇ ਉਹਨਾਂ ਦੇ
ਵੀ ਇਹ ਕਰਤੇ ਨੇ, ਉਹ ਪੈਸੇ ਥੋੜ੍ਹੇ ਚਿਰ ਵਾਪਸ ਆ ਗਏ।
ਵਾਪਸ ਆ ਗਏ, ਜਿਹੜੀ ਮੇਨ ਗੱਲ ਆ। ਹਾਂ। ਤੇ ਬਾਕੀ ਯਾਰ ਕੋਈ ਵੀਰ ਇਹੋ ਜਿਹੀਆਂ ਪੋਸਟਾਂ
ਨਾ ਪਾਉਣ, ਐਵੇਂ ਕਿਸੇ ਦੀ ਨਾ ਕਰਨੀ ਚਾਹੀਦੀ ਐਵੇਂ ਕਿਸੇ ਦੀ।
ਹਾਂ, ਬਦਨਾਮੀ ਨਹੀਂ ਨਾਲੇ ਜਦੋਂ ਦੋ ਧਿਰਾਂ ਦਾ ਆਪਸ ਦੇ ਵਿੱਚ ਸਮਝੌਤਾ ਹੋ ਗਿਆ ਯਾਰ, ਕੇ ਉਹ ਆਪਦੇ ਇੱਕ ਦੂਜੇ ਨੂੰ ਬੈਠੇ ਮਿਲੇ ਹਨਾ।
ਬਹਿ ਹਾਂ, ਤੇ ਲੋਕ ਗਲਤ ਚੱਕਰ 'ਚ ਕਰੀ ਜਾਂਦੇ ਨੇ।
ਹਾਂ, ਤੇ ਲੋਕ ਫੇਮਸ ਹੋਣ ਮਾਰੇ ਐਵੇਂ ਪੋਸਟਾਂ ਪਾਉਣੀਆਂ
ਪਾਈ ਜਾਂਦੇ ਆ।
ਤੇ ਚਲੋ ਠੀਕ ਆ ਜੀ ਫਿਰ।
ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।